ਪੰਜਾਬ ਸਰਕਾਰ ਦੇ ਵੱਲੋਂ ਸੂਬੇ ਦੇ ਹੈੱਡਮਾਸਟਰਾਂ ਅਤੇ ਅਧਿਆਪਕਾਂ ਨੂੰ ਮੌਜੂਦਾ ਸਮਿਆਂ ਦੀਆਂ ਉੱਤਮ ਤਕਨੀਕਾਂ ਤੋਂ ਜਾਣੂ ਕਰਵਾਉਣ ਦੇ ਲਈ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦਵਾਈ ਜਾ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਹੁਣ ਤੱਕ 234 ਪ੍ਰਿੰਸੀਪਲਾਂ ਦੇ 7 ਬੈਚ ਸਿੰਗਾਪੁਰ, 152 ਹੈੱਡਮਾਸਟਰਾਂ ਦੇ 3 ਬੈਚ IIM Ahmedabad ਅਤੇ 144 ਪ੍ਰਾਇਮਰੀ ਕੇਡਰ ਅਧਿਆਪਕਾਂ ਦੇ 2 ਬੈਚ ਫਿਨਲੈਂਡ ਭੇਜੇ ਗਏ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਇਹ ਤੋਂ ਪਹਿਲਾਂ 250 ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈਡਮਾਸਟਰ ਜਾ ਚੁੱਕੇ ਨੇ। ਉਹਨਾਂ ਦਾ ਜਿਹੜਾ ਤਜਰਬਾ ਹੈ, ਐਕਸਪੀਰੀਅੰਸ, ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ।
Baltal, ਜਿੱਥੋਂ ਕਿ ਭਗਵਾਨ ਭੋਲੇਨਾਥ ਦੀ ਅਮਰਨਾਥ ਯਾਤਰਾ ਸ਼ੁਰੂ ਹੁੰਦੀ ਆ। ਪਹਿਲਾਂ ਤਸਵੀਰ ਦਿਖਾ ਦਿੰਦਾ ਕਿ ਇਹ ਜੋ ਤਸਵੀਰ ਹੈ, ਇਹ Baltal ਦੀ ਹੈ ਔਰ ਜਿੱਥੇ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਗਰਮੀ ਦਾ ਮੌਸਮ ਸੀ, ਇੱਕਦਮ ਕੁਦਰਤ ਨੇ ਆਪਣਾ ਰੂਪ ਵਿਖਾਇਆ ਤੇ ਯਕਦਮ ਜੋ ਹੈ ਉਹ ਬਰਸਾਤ ਸ਼ੁਰੂ ਹੋ ਗਈ। ਚਿੱਟੇ ਦਿਨ ਜੋ ਸੀ ਉਹ ਹਨੇਰਾ ਛਾ ਗਿਆ। ਇਹ ਤਸਵੀਰਾਂ ਜੋ ਤੁਸੀਂ ਦੇਖਦੇ ਪਏ ਹੋ, ਇਹ ਸਿੱਧੀਆਂ Baltal ਤੋਂ ਦੇਖਦੇ ਪਏ ਹੋ। ਇੱਥੋਂ ਕਰੀਬ ਕਰੀਬ 1 ਕਿਲੋਮੀਟਰ ਦੂਰ ਤੋਂ ਭਗਵਾਨ ਭੋਲੇ ਸ਼ੰਕਰ ਦੀ ਅਮਰਨਾਥ ਯਾਤਰਾ ਜੋ ਹੈ ਉਹ ਸ਼ੁਰੂ ਹੋ ਜਾਂਦੀ ਹੈ ਔਰ ਇਸ ਤੋਂ ਬਾਅਦ ਜੋ ਹੈ ਚੜ੍ਹਾਈ ਸ਼ੁਰੂ ਹੋ ਜਾਂਦੀ ਹੈ। ਵੱਖੋ ਵੱਖ ਲੰਗਰ ਲੱਗੇ ਦੇ ਨੇ, ਲੋਕ ਦੂਰੋਂ ਦੂਰੋਂ ਆ ਕੇ ਇਸ ਯਾਤਰਾ ਦੇ ਵਿੱਚ ਹਿੱਸਾ ਲੈਂਦੇ ਨੇ ਔਰ ਜਿਸ ਮਗਰੋਂ ਭਗਵਾਨ ਭੋਲੇ ਸ਼ੰਕਰ ਦੇ ਦਰਸ਼ਨ ਕਰਦੇ ਨੇ। ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਗਰਮੀ ਪੈ ਰਹੀ ਸੀ, ਇੱਥੋਂ ਤੱਕ ਕਿ ਜਿਹੜੇ ਯਾਤਰਾ ਕਰਨ ਜਾ ਰਹੇ ਸੀ ਲੋਕ, ਉਹ ਵੀ ਅੱਧੀਆਂ ਬਾਹਾਂ ਦੇ ਕੱਪੜੇ ਪਾ ਕੇ ਜਾ ਰਹੇ ਸੀ ਜਾਂ ਠੰਡੇ ਕੱਪੜੇ ਪਾ ਕੇ ਜਾ ਰਹੇ। ਯਕਦਮ ਜੋ ਹੈ ਠੰਡ ਵੱਧ ਗਈ ਹੈ। ਯਾਤਰੀ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰ ਲਾਂਗੇ। ਕੀ ਨਾਮ ਹੈ ਜੀ?
विजय।
ਵਿਜੇ, ਯਕਦਮ ਮੌਸਮ ਠੰਡਾ ਹੋ ਗਿਆ, ਕੀ ਕਹਿਣਾ ਚਾਹੋਗੇ? ਕਿੰਨਾ ਕੁ ਸੁਹਾਵਣਾ ਹੋ ਗਿਆ ਮੌਸਮ? ਭੋਲੇਨਾਥ ਦੇ ਦਰਸ਼ਨ ਕਰ ਆਏ ਕਿ ਜਾਣਾ?
बहुत दर्शन अच्छे से हुए और बहुत अच्छा मौसम हो गया अपने Baltal में। और घर जाने के लिए तैयारी कर रहे हैं।
ਘਰ ਜਾਣ ਦੀ ਕਹਿੰਦੇ ਤਿਆਰੀ ਕਰ ਰਹੇ ਆ ਔਰ ਲਗਾਤਾਰ ਜੋ ਹੈ ਉਹ ਮੌਸਮ ਜੋ ਹੈ ਉਹ ਕਰਵਟ ਲੈ ਰਿਹਾ ਹੈ। ਇਹ ਲੰਗਰ ਦੀਆਂ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਲੰਗਰ ਜੋ ਹੈ ਇਹ ਬਟਾਲੇ ਵਾਲਿਆਂ ਦਾ ਇੱਥੇ ਲੱਗਾ ਦਾ। ਗਰਮੀ ਬਹੁਤ ਸੀ, ਗਰਮੀ ਤੋਂ ਨਿਜਾਤ ਜੋ ਹੈ ਉਹ ਭਗਵਾਨ ਸ਼ੰਕਰ ਨੇ ਦਿੱਤੀ। ਕੁਝ ਸਾਡੇ ਨਾਲ ਯਾਤਰੀ ਮੌਜੂਦ ਹੈ। ਕੀ ਨਾਮ ਹੈ ਜੀ?
ਸਿਮੀ ਸੇਠੀ।
ਕਿੱਥੋਂ ਆਏ ਜੀ?
ਅੰਬਾਲਾ ਸ਼ਹਿਰ।
ਅੰਬਾਲਾ ਤੋਂ ਆਏ ਹੋ। ਪਤਾ ਲੱਗਾ ਕਿ 2 ਦਿਨ ਪਹਿਲਾਂ ਤੇ ਬਹੁਤ ਗਰਮੀ ਸੀ, ਲੋਕ ਠੰਡੇ ਕੱਪੜੇ ਪਾ ਕੇ, ਇੱਕਦਮ ਕੁਦਰਤ ਨੇ ਆਪਣਾ ਜਲਵਾ ਦਿਖਾਇਆ।
सही बात है।
ਕੀ ਕਹਿਣਾ ਚਾਹੋਗੇ?
मौसम अच्छा हो गया, अच्छा लग रहा है। पहले बहुत गर्मी थी, सुबह धूल मिट्टी में हम आए हैं। कल भी हमने यात्रा करी है, बहुत धूल मिट्टी थी, आए हैं तब भी बहुत धूल मिट्टी थी। अब अच्छा लग रहा है। कल रात को भी पोष पत्री रुके हैं, वहां भी बहुत अच्छा मौसम हो गया था वहां भी।
ਹੁਣ ਜਿਹੜੇ ਗਰਮ ਕੱਪੜੇ ਲਿਆਂਦੇ, ਉਹ ਅੱਜ ਕੰਮ ਆ ਜਾਣਗੇ?
हाँ, बिल्कुल आएंगे।
ਜਿੱਦਾਂ ਤੇ ਆਏ ਉਦੋਂ ਦੇ ਗਰਮ ਕੱਪੜੇ ਵਰਤੇ ਤੇ ਨਹੀਂ ਹੋਣੇ?
बस सवेरे आज यात्रा करने गए थे तो डाला था, उसके बाद वापसी वो उतार दिया।
ਹਾਂ, ਹੁਣ ਅੱਜ ਲੱਗਦਾ ਕਿ ਭੋਲੇਨਾਥ ਨੇ ਕਿਰਪਾ ਕਰ ਦਿੱਤੀ।
अब फिर डालेंगे, अब कृपा कर दिया है।
ਚਲੋ, ਬਹੁਤ ਵਧੀਆ ਗੱਲ ਆ ਕਿ ਭੋਲੇਨਾਥ ਨੇ ਕਿਰਪਾ ਕੀਤੀ। ਕੀ ਕਹਿਣਾ ਚਾਹੋਗੇ ਜੀ, ਮੌਸਮ ਬੜਾ ਵਧੀਆ ਹੋ ਗਿਆ?
बढ़िया, बढ़िया हो गया, बढ़िया हो गया।
ਕਿੰਨਾ ਕੁ ਗਰਮ, ਤੁਸੀਂ ਤੇ ਜੈਕਟ ਪਾ ਲਈ।
नहीं, हम तो अभी आए 4, 5, 3-4 बजे आए थे तो बहुत गर्मी लग रही थी। अभी मौसम काफी अच्छा हो गया है। तो कल सुबह यात्रा करनी है तो अच्छा रहेगा हमारे लिए और गर्म।
ਸਾਡੇ ਨਾਲ ਲੰਗਰ ਦੇ ਪ੍ਰਬੰਧਕ ਮੌਜੂਦ ਆ, ਉਹਨਾਂ ਨੇ ਵੀ ਅੱਧੀਆਂ ਬਾਹਾਂ ਦੇ ਕੱਪੜੇ ਪਾਏ ਦੇ ਆ। ਇਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ ਤੇ ਜਾਣਾਂਗੇ ਕਿੱਦਾਂ। ਜੈ ਸ਼ੰਕਰ, ਜੈ।
जय शंकर की जी, जय शंकर।
ਕੀ ਕਹਿਣਾ ਚਾਹੋਗੇ ਭੋਲੇਨਾਥ ਨੇ?
जय बाबा अमरनाथ बर्फानी, भूखे को अन्न प्यासे को पानी। मैं किशोर कुमार मेहता, जनरल सेक्रेटरी, श्री महादेव समाज सुधार सभा, गांधी चौक बटाला की ओर से आप सब आए हुए भक्तों का हार्दिक अभिनंदन करता हूं जी।
ਕੀ ਕਹਿਣਾ ਚਾਹੋਗੇ, ਭੋਲੇਨਾਥ ਨੇ ਚਿੱਟੇ ਦਿਨ ਹਨੇਰਾ ਕਰਤਾ।
तो वो तो क्या क्या बात है जी, क्या बात है, भगवान के रंग है जी। ये बहुत दिनों से गर्मी पड़ रही थी, हम 16 तारीख से आए हुए हैं और बहुत गर्मी थी, पंखे भी लाए हुए हैं साथ में।
ਅੱਛਾ, ਵੈਸੇ ਪੱਖਿਆਂ ਦੀ ਆਮ ਤੌਰ ਤੇ ਜ਼ਰੂਰਤ ਪੈਂਦੀ ਨਹੀਂ,
हाँ जी। तो ਕभी ਦਿੱਕਤ ਹੀ ਨਹੀਂ ਪੈਂਦੀ ਜੀ, ਪਰ ਇਸ ਵਾਰ ਪਈ ਹੈ, ਇਸ ਵਾਰ ਪਈ ਹੈ ਅੱਜ। ਚਲੋ ਕੱਲ ਵੀ ਥੋੜੀ ਬਾਰਿਸ਼ ਇਸ ਟਾਈਮ ਆਈ ਸੀ ਤੇ ਵਧੀਆ ਮੌਸਮ ਹੋ ਗਿਆ ਸੀ। ਅੱਜ ਵੀ ਕਿਰਪਾ ਕਰ ਦਿੱਤੀ ਹੈ ਭੋਲੇਨਾਥ, ਬਹੁਤ ਤੇਜ਼ ਬਾਰਿਸ਼ ਆ ਗਈ ਹੈ।
ਅੱਜ ਤੱਕ ਬਹੁਤ ਤੇਜ਼ ਬਾਰਿਸ਼ ਆ ਗਈ, ਇਹਦੇ ਨਾਲ ਯਾਤਰਾ ਤੇ ਕੋਈ ਫਰਕ ਪਏਗਾ?
ਨਹੀਂ ਨਹੀਂ ਨਹੀਂ, ਇਹਦੇ ਨਾਲ ਕੁਝ ਨਹੀਂ ਪੈਂਦਾ ਜੀ, ਉਹ ਸਗੋਂ ਧੂੜ ਬੈਠ ਜਾਏਗੀ, ਜਿਹੜੇ ਯਾਤਰੀ ਜਾਣਗੇ ਉਹਨਾਂ ਲਈ ਬਹੁਤ ਆਰਾਮਦਾਇਕ ਹੋ ਜਾਏਗਾ।
ਯਾਤਰੀ ਜਾਣਗੇ, ਆਰਾਮਦਾਇਕ ਹੋ ਜਾਏਗਾ। ਹੋਰ ਵੀ ਯਾਤਰੀ ਜਿਹੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਮੌਸਮ ਦਾ ਕਿਤਨਾ ਆਨੰਦ ਮਾਣ ਰਿਹਾ ਜਾਂ ਭੋਲੇਨਾਥ ਦੀ ਕਿਤਨਾ ਦੀ ਕਿਰਪਾ ਦੇਖਦੇ ਹੋ। ਕੀ ਨਾਮ ਹੈ ਜੀ?
ਮੇਰਾ ਨਾਮ ਵਿਨੇ ਮਹਾਜਨ ਹੈ।
ਵੀਰੇ ਜੀ, ਮੌਸਮ ਔਰ ਭੋਲੇਨਾਥ ਦੀ ਕਿਰਪਾ, ਇਸ ਐਟਮੋਸਫੇਅਰ ਨੂੰ ਚੇਂਜ ਹੁੰਦਿਆਂ ਕਿੱਦਾਂ ਵੇਖਿਆ?
ਦੇਖੋ, ਚਾਹੇ ਇੱਥੇ ਕਾਫੀ ਦਿਨਾਂ ਤੋਂ ਗਰਮੀ ਚੱਲ ਰਹੀ ਸੀ, ਅੱਜ ਮੌਸਮ ਨੇ ਆਪਣਾ ਮਿਜਾਜ ਬਦਲਿਆ, ਪਰ ਚਾਹੇ ਗਰਮੀ ਹੋਏ ਚਾਹੇ ਠੰਡ ਹੋਏ, ਜਿਹੜੇ ਭੋਲੇਨਾਥ ਦੇ ਭਗਤ ਆ ਨਾ ਜੀ, ਉਹਨਾਂ 'ਚ ਆਪਣਾ ਇੱਕ ਜੋਸ਼ ਹੁੰਦਾ। ਉਹ ਵੱਧ ਤੋਂ ਵੱਧ ਗਰਮੀ ਵੀ ਸਹਿ ਕੇ, ਵੱਧ ਤੋਂ ਵੱਧ ਠੰਡ ਵੀ ਸਹਿ ਕੇ ਉਹ ਯਾਤਰਾ ਕਰਦੇ ਆ ਔਰ ਕਿਸੇ ਤਰ੍ਹਾਂ ਦਾ ਵੀ ਜਿਸ ਤਰ੍ਹਾਂ ਦਾ ਮਰਜ਼ੀ ਕਸ਼ਟ ਆ ਜੀ, ਉਸ ਕਸ਼ਟਾਂ ਨੂੰ ਨਾਲ ਲੈ ਕੇ ਉਹ ਯਾਤਰਾ ਕਰਦੇ ਆ, ਕਿਉਂਕਿ ਉਹਨਾਂ ਨੂੰ ਆਸ ਹੁੰਦੀ ਹੈ ਕਿ ਜਿਸ ਜਗ੍ਹਾ ਤੇ ਉਹ ਜਾ ਰਿਹਾ, ਜਿਸ ਪਵਿੱਤਰ ਗੁਫਾ ਦੇ ਦਰਸ਼ਨ ਕਰਨ ਉਹ ਜਾ ਰਿਹਾ, ਉਸ ਭੋਲੇਨਾਥ ਦੇ ਘਰ ਜਾ ਕੇ ਜਦੋਂ ਜਾਂਦੇ ਆ ਤੇ ਸਾਰੀ ਥਕਾਵਟ, ਸਾਰੀ ਠੰਡ, ਸਾਰੀ ਗਰਮੀ ਦੂਰ ਹੋ ਜਾਂਦੀ ਹੈ।
ਜਿਸ ਤਰੀਕੇ ਨਾਲ ਬਰਸਾਤ ਤੇਜ਼ ਹੋ ਗਈ ਆ, ਮੌਸਮ 'ਚ ਯਕਦਮ ਤਬਦੀਲੀ ਆ ਗਈ, ਕੁਝ ਮਿੰਟਾਂ 'ਚ ਹੀ ਤਬਦੀਲੀ ਆ ਗਈ, ਯਾਤਰਾ ਤੇ ਵੀ ਅਸਰ ਪਏਗਾ ਇਸ ਦਾ?
ਇਸ ਤੇ ਯਾਤਰਾ ਦਾ ਕੁਛ ਬੰਦਾ ਤੁਸੀਂ ਦੇਖਦੇ ਹੋ ਕਿ ਅਲੱਗ-ਅਲੱਗ ਜਗ੍ਹਾ ਤੇ ਲੋਕਾਂ ਨੇ ਬੜੇ ਵਧੀਆ ਤਰੀਕੇ ਨਾਲ ਲੰਗਰ ਲਗਾਇਆ ਔਰ ਅਸੀਂ ਬਟਾਲਾ ਸ਼ਹਿਰ ਦੇ ਰਹਿਣ ਵਾਲੇ ਹਾਂ ਔਰ ਬਟਾਲਾ ਵਾਲਿਆਂ ਦਾ ਲੰਗਰ ਲੱਗਾ ਹੋਇਆ ਇੱਥੇ ਔਰ ਹਰ ਤਰ੍ਹਾਂ ਦੀ ਸੁਵਿਧਾ ਵਾ। ਚਾਹੇ ਯਾਤਰੀ ਇਸ ਵੇਲੇ ਬਾਹਰ ਬਹੁਤ ਬਾਰਿਸ਼ ਤੇਜ਼ ਹੈ, ਉਹਨਾਂ ਨੂੰ ਚਾਹੇ ਰੁਕਣ ਦੀ ਵਿਵਸਥਾ ਹੈ, ਚਾਹੇ ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ ਪੈਂਦੀ ਹੈ, ਚਾਹੇ ਦਵਾਈਆਂ, ਚਾਹੇ ਕੋਈ ਬਰਸਾਤੀ ਲੋੜ ਹੈ, ਕਿਸੇ ਵੀ ਚੀਜ਼ ਦੀ ਲੋੜ ਹੈ, ਤੇ ਮੈਨੂੰ ਲੱਗਦਾ ਜਗ੍ਹਾ ਜਗ੍ਹਾ ਤੇ ਇਸ ਚੀਜ਼ ਦੇ ਪ੍ਰਬੰਧ ਨੇ, ਯਾਤਰੀਆਂ ਨੂੰ ਅਸੁਵਿਧਾ ਜਿਹੜੀ ਉਹ ਘੱਟ ਹੀ ਹੁੰਦੀ ਹੈ।
ਬਿਲਕੁਲ, ਮੌਸਮ ਚਾਹੇ ਬਦਲ ਗਿਆ, ਕਹਿੰਦੇ ਕਿ ਯਾਤਰੀਆਂ ਦੀ ਸੁਵਿਧਾ ਲਈ ਹਰ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਮੌਸਮ ਦੇ ਨਾਲ ਕਹਿੰਦੇ ਜਿੰਨੀ ਮਰਜ਼ੀ ਸਰਦੀ ਹੋ ਜਾਏ, ਕਿਉਂਕਿ ਕੁਝ ਦਿਨ ਪਹਿਲਾਂ ਜੋ ਸੀ ਗਰਮੀ ਸੀ, ਆ ਹੁਣ ਤੋਂ ਕੁਝ ਘੰਟੇ ਤੱਕ ਪਹਿਲਾਂ ਗਰਮੀ ਸੀ, ਲੇਕਿਨ ਯਕਦਮ ਮੌਸਮ ਬਦਲਿਆ। ਲੋਕਾਂ ਨੇ ਹੁਣ ਗਰਮ ਕੱਪੜੇ ਜਿਹੜੇ ਟੈਚੀਆਂ 'ਚ ਰੱਖੇ ਦੇ ਸੀ, ਉਹ ਵੀ ਬਾਹਰ ਕੱਢ ਲਿਆ। ਕੈਮਰਾਮੈਨ ਗਗਨ ਦੇ ਨਾਲ ਨਿਤਿਨ ਲੂਥਰਾ, Baltal, ਜੰਮੂ ਕਸ਼ਮੀਰ, ਅਮਰਨਾਥ ਯਾਤਰਾ।